ਵੀਰ ਜੀ ਸਾਰਿਆਂ ਨੂੰ ਜੀ। ਵੀਰ ਜੀ, ਅੱਜ ਤਰੀਕ ਹੈਗੀ ਜੀ 19/10/2025 ਜੀ। ਮੈਂ ਅਮਨਦੀਪ ਸਿੰਘ ਰੋਪੜ ਤੋਂ ਜੀ, ਰੋਪੜ ਪੰਜਾਬ ਤੋਂ ਜੀ। ਮੇਰਾ ਇੱਕ ਘਰ ਰੋਪੜ ਵੀ ਆ, ਇੱਕ ਘਰ ਆ ਮੇਰਾ ਨਾਲਾਗੜ੍ਹ ਵੀ ਆ, ਨਿਊ ਨਾਲਾਗੜ੍ਹ ਫੇਸ 1 ਜੀ। ਵੀਰ ਜੀ, ਮੈਂ ਟਰਾਂਸਪੋਰਟ ਦਾ ਬਿਜ਼ਨਸ ਕਰਦਾ ਜੀ। ਮੈਂ ਪਿਛਲੇ 4 ਸਾਲ ਤੋਂ ਅਮਨਦੀਪ ਟਰਾਂਸਪੋਰਟ ਕੰਪਨੀ ਦੇ ਨਾਂ ਤੇ ਮੇਰੀ ਕੰਪਨੀ ਆ। ਟਰੱਕ ਆ ਜੀ ਮੇਰੇ ਕੋਲ, ਘੋੜੇ ਮਲਟੀ ਐਕਸਲ ਟ੍ਰੇਲਰ। ਤੇ ਅੱਜ ਤੋਂ ਕਰੀਬ 25 ਕੁ ਦਿਨ ਪਹਿਲਾਂ ਜੀ ਮੈਂ ਕੰਮ ਲਿਆ ਵਾ, ਨਾਲਾਗੜ੍ਹ ਦੇ ਕੋਲ ਇੱਕ ਫੈਕਟਰੀ ਆ, ਉਹਦਾ ਮੈਂ ਕੰਮ ਲਿਆ ਹੈ ਉੱਥੇ। ਉਹਨਾਂ ਨੂੰ ਮੈਂ ਟਰਾਂਸਪੋਰਟ ਦੀ ਸਰਵਿਸ ਪ੍ਰੋਵਾਈਡ ਕਰਾਂਦਾ। ਕੁਝ ਮੇਰੇ ਕੋਲ ਅਟੈਚ ਗੱਡੀਆਂ ਏ ਤੇ ਕੁਝ ਗੱਡੀਆਂ ਮੇਰੀਆਂ ਆਪਣੀਆਂ ਜੀ। ਤੇ ਬਾਈ, 15/10/2025 ਨੂੰ ਮੇਰੀ, 13/10/2025 ਨੂੰ ਪਹਿਲਾਂ ਤਾਂ ਜੀ ਮੇਰੇ ਟਰੱਕ ਨੂੰ ਰੋਕਿਆ ਗਿਆ ਜੀ, ਟਰਾਲੇ ਨੂੰ। ਢੇਰੋਵਾਲ ਬੈਰੀਅਲ ਪੈਂਦਾ ਜੀ ਨਾਲਾਗੜ੍ਹ, ਹਿਮਾਚਲ ਪੁਲਿਸ ਦੇ ਅੰਡਰ ਆ ਜੀ ਉਹ। ਉੱਥੇ ਮੇਰੀ ਗੱਡੀ ਨੂੰ ਰੋਕਿਆ ਗਿਆ ਜੀ। ਗੱਡੀ ਦੀ ਚੈਕਿੰਗ ਕਰੀ ਉਹਨਾਂ ਨੇ, ਕਹਿੰਦੇ ਤੇਰੀ ਗੱਡੀ 'ਚ 2 ਨੰਬਰ ਦਾ ਮਾਲ ਆ ਜੀ, ਮੇਰੇ ਡਰਾਈਵਰ ਨੂੰ ਕਿਹਾ ਗਿਆ, ਟਰੱਕ 'ਚ, ਟਰਾਲੇ 'ਚ ਜੀ। ਚੱਲ ਮੈਂ ਡਰਾਈਵਰ ਨੂੰ ਕਿਹਾ, ਮੈਂ ਕਿਹਾ ਐਂ ਕਰ, ਮੇਰੀ ਗੱਲ ਕਰਾ ਮੁਲਾਜ਼ਮਾਂ ਨਾਲ। ਜਦੋਂ ਮੈਂ ਮੁਲਾਜ਼ਮਾਂ ਨਾਲ ਗੱਲ ਕਰੀ ਤਾਂ ਪਹਿਲਾਂ ਮੈਨੂੰ ਕਹਿੰਦੇ ਤੇਰੀ ਗੱਡੀ 'ਚ ਜੀ 2 ਨੰਬਰ ਦਾ ਮਾਲ ਆ। ਮੈਂ ਕਿਹਾ ਜੀ ਕਿਆ ਮਾਲ ਆ ਜੀ 2 ਨੰਬਰ ਦਾ? ਗੱਡੀ ਦੇ ਵਿੱਚ ਮੱਕੀ ਸੀਗੀ, ਪੱਕੇ ਬਿੱਲਾਂ ਦੀ ਮੱਕੀ ਸੀਗੀ ਸਾਰੀ। ਤੇ ਕਹਿੰਦੇ ਜੀ ਕਿ ਗੱਡੀ ਦੇ ਵਿੱਚ ਤੇਰੀ 2 ਨੰਬਰ ਦਾ ਮਾਲ ਆ। ਤੇ ਮੈਂ ਕਿਹਾ ਜੀ ਚਲੋ ਬਿੱਲ ਚੈੱਕ ਕਰੋ। ਡਰਾਈਵਰ ਨੂੰ ਉਹਨਾਂ ਨੇ 2 ਘੰਟੇ ਖੜਾ ਰੱਖਿਆ, ਗੱਡੀ ਚੈੱਕ ਚੁੱਕ ਕਰੀ ਤੇ ਰੌਲਾ ਰੂਲਾ ਪੈ ਕੇ ਉਹਦੇ ਬਾਅਦ ਡਰਾਈਵਰ ਨੂੰ ਉਹਨਾਂ ਨੇ ਕਾਗਜ਼ ਵਾਪਸ ਕਰਤੇ ਜੀ। ਚਲੋ ਉਦਣ ਚਲੋ ਸਭ ਕੁਝ ਹੋ ਗਿਆ ਜੀ। ਉਹਤੇ ਬਾਅਦ 15/10/2025 ਨੂੰ ਜੀ ਮੈਂ ਉਸ ਫੈਕਟਰੀ ਦੇ ਬਾਹਰ ਜਿੱਥੇ ਮੈਂ ਕੰਮ ਲਿਆ ਵਾ, ਆਪਣੇ ਟਰੱਕਾਂ ਦੇ ਕੋਲ ਖੜਾ ਜੀ, ਉੱਥੇ ਹਿਮਾਚਲ ਦੀ ਫੋਰਸ ਆ ਗਈ ਸਿਵਲ ਡਰੈਸ 'ਚ ਤੇ ਮੈਨੂੰ ਕਹਿੰਦੇ ਜੀ ਤੇਰੀ ਗੱਡੀ ਦੀ ਤਲਾਸ਼ੀ ਕਰਨੀ ਅਸੀਂ। ਮੈਂ ਕਿਹਾ ਜੀ ਤੁਸੀਂ ਕੌਣ? ਮੈਨੂੰ ਕਹਿੰਦੇ ਅਸੀਂ ਹਿਮਾਚਲ ਪੁਲਿਸ ਤੋਂ ਆ। ਮੈਂ ਕਿਹਾ ਜੀ ਆਪਣਾ I card ਦਿਖਾਓ। ਇੱਕ ਬੰਦਾ ਉਹਨਾਂ ਚੋਂ ਕਹਿੰਦਾ ਮੈਂ SHO ਆ। I card ਉਹਨਾਂ ਨੇ ਦਿਖਾਇਆ ਨਹੀਂ ਜੀ। ਮੈਂ ਕਿਹਾ ਜੀ ਚਲੋ ਤਲਾਸ਼ੀ ਕਰ ਲਓ ਜੀ, ਤਲਾਸ਼ੀ ਮੈਂ ਵੀਡੀਓਗ੍ਰਾਫੀ 'ਚ ਕਰਨੀ ਹੈ ਜੀ, ਕਰਾਣੀ ਹੈ ਜੀ। ਕਹਿੰਦੇ ਅਫਸਰਾਂ ਦੇ ਨਾਲ ਤੂੰ ਬਹਿਸ ਕਰਦਾ। ਜਦੋਂ ਸਾਰੇ ਮੁਲਾਜ਼ਮ ਬੋਲਣ ਲੱਗ ਗਏ ਜੀ, ਮੈਨੂੰ ਇੱਕ ਬੰਦਾ ਉਹਨਾਂ ਚੋਂ ਜਿਹੜਾ ਆਪਣੇ ਆਪ ਨੂੰ SHO ਕਹਿੰਦਾ ਸੀਗਾ ਜੀ ਸਿਵਲ ਵਰਦੀ 'ਚ, ਉਹਨਾਂ ਸਾਈਡ ਖੜਾ ਲਿਆ। ਬਾਕੀ ਮੁਲਾਜ਼ਮ ਮੇਰੀ ਗੱਡੀ ਦੀ ਤਲਾਸ਼ੀ ਕਰਨ ਲੱਗ ਗਏ ਜੀ। ਚਲੋ ਮੈਂ ਉਹਨਾਂ ਨੂੰ ਬੇਨਤੀ ਕਰੀ, ਮੈਂ ਕਿਹਾ ਜੀ ਇਹ ਤਾਂ ਇਲੀਗਲ ਆ, ਤੁਸੀਂ ਵੀਡੀਓਗ੍ਰਾਫੀ ਕਰੋ ਜੀ ਇਹਦੀ। ਚਲ ਉਹਨਾਂ ਨੇ ਵੀਡੀਓਗ੍ਰਾਫੀ ਨਹੀਂ ਕਰਨ ਦਿੱਤੀ, ਗੱਡੀ ਸਾਰੀ ਚੈੱਕ ਹੋਈ, ਉੱਥੇ ਲੋਕ ਜਮ੍ਹਾਂ ਹੋ ਗਏ ਜੀ। ਮੈਨੂੰ ਕਹਿੰਦੇ ਤੇਰੇ ਕੋਲ ਵੈਪਨ ਆ ਜੀ। ਚਲੋ ਵੈਪਨ ਦਾ ਮੈਂ ਨਾਂ ਨਹੀਂ ਲੈਣਾ, ਵੈਪਨ ਇਹ ਕਿਹਾ, ਕਹਿੰਦਾ ਵੈਪਨ ਆ ਜੀ ਤੇਰੇ ਕੋਲ, ਪਿਸਤੌਲ ਵੀ ਕਹਿੰਦੇ ਸੀਗੇ ਜੀ, ਉਸ ਤੋਂ ਬੜੇ ਅਸਲੇ ਵੀ ਕਹਿੰਦੇ, ਤੇ ਕਹਿੰਦੇ ਤੇਰੇ ਕੋਲ ਸਾਲਟ ਆ। ਮੈਂ ਕਿਹਾ ਜਨਾਬ ਜੀ ਦੇਖੋ, ਮੈਂ ਆਪਣਾ ਕਾਰੋਬਾਰ ਕਰਦਾ ਜੀ, ਮੇਰੇ ਟ੍ਰੇਨ ਤੇ ਡਾਕੂਮੈਂਟ ਆ, ਸਾਰਾ ਕੁਛ ਆ ਜੀ। ਮੈਂ 2 ਨੰਬਰ ਦਾ ਅਸਲਾ ਲੈ ਕੇ ਚੰਡੀਗੜ੍ਹ ਤੋਂ ਕਿੱਦਾਂ ਆ ਸਕਦਾ? ਉਹਦੇ ਰਸਤੇ 'ਚ 10 ਨਾਕੇ ਆ, ਮੇਰੀ ਰਿਹਾਇਸ਼ ਵੀ ਚੰਡੀਗੜ੍ਹ ਵੀ ਆ, ਮੈਂ ਹੁਣ ਬੈਰੀਅਲ ਕ੍ਰਾਸ ਕਰਿਆ।
ਤੇ ਜੀ ਮੈਂ ਕਿਹਾ ਜੀ ਬਾਕੀ ਤੁਸੀਂ ਮੇਰੀ ਜੇ ਤਲਾਸ਼ੀ ਕਰਨੀ ਸੀਗੀ, ਬੈਰੀਅਲ ਤੇ ਹੀ ਕਰ ਲੈਂਦੇ, ਤੁਸੀਂ ਉਰੇ ਮੇਰੇ ਕੰਮ ਵਾਲੀ ਜਗ੍ਹਾ ਤੇ ਆਏ। ਚਲੋ ਉੱਥੇ ਭੀੜ ਭੂੜ ਇਕੱਠੀ ਹੋ ਗਈ ਜੀ। ਮੈਨੂੰ ਕਹਿੰਦੇ ਆ ਕਾਗਜ਼ ਤੇ ਸਾਈਨ ਕਰ, ਤੇਰੇ ਕੰਮ ਆ ਜਾਊਗਾ ਕਾਗਜ਼ ਅੱਗੇ ਕਿਤੇ, ਨਾਲੇ ਇਹਦੀ ਫੋਟੋ ਖਿੱਚ ਲਈ। ਚਲੋ ਮੈਂ ਘਬਰਾਇਆ ਵੀ ਹੋਇਆ ਸੀਗਾ, ਸਮਾਨ ਮੇਰਾ ਗੱਡੀ ਚੋਂ ਖਿਲਰਿਆ ਹੋਇਆ। ਉਹ ਤੋਂ ਬਾਅਦ ਮੇਰੀ ਗੱਡੀ ਚੋਂ ਮਿਲਿਆ ਕੁਛ ਨਹੀਂ ਹੈ ਜੀ, ਤੇ ਮੈਂ ਉਸ ਕਾਗਜ਼ ਤੇ ਸਾਈਨ ਕਰਤੇ ਤੇ ਇਹ ਸਾਰੇ ਚਲ ਗਏ। ਉਸ ਤੋਂ ਬਾਅਦ ਬਸ ਜੋ ਮੇਰਾ ਸਟਾਫ ਸੀਗਾ, ਮੇਰੇ ਡਰਾਈਵਰ ਵਗੈਰਾ ਵਿਚਾਰੇ ਕੋਲ ਆ ਕੇ ਬੈਠੇ ਰਹੇ ਮੇਰੇ ਕਿ ਹਾਂ ਇਹ ਹੋਇਆ ਕੁਝ। ਫੈਕਟਰੀ ਦੇ ਅੰਦਰ ਵੀ ਗੱਲਾਂ ਚੱਲ ਗਈਆਂ ਜੀ ਕਿ ਹਾਂ ਇਹਦੀ ਗੱਡੀ ਤਲਾਸ਼ੀ ਹੋਈ ਆ। ਤੇ ਉਹ ਤੋਂ ਬਾਅਦ ਜੀ ਮੈਂ ਰਾਤ ਨੂੰ ਇਹਨਾਂ ਦੇ ਪੁਲਿਸ ਸਟੇਸ਼ਨ ਵੀ ਗਿਆ ਐਪਲੀਕੇਸ਼ਨ ਲੈ ਕੇ ਜੀ। ਮੈਂ ਕਿਹਾ ਬੰਦੇ ਕੌਣ ਸੀਗੇ। ਦੂਜੀ ਮੈਨੂੰ ਇਹ ਵੀ ਡਰ ਸੀਗਾ, ਮੈਂ ਕਿਹਾ ਪਬਲਿਕਲੀ ਹੁਣ ਅਨਾਉਂਸ ਹੋ ਚੁੱਕਿਆ ਕਿ ਹਾਂਜੀ ਸਾਰੇ ਕੁਝ ਪਤਾ ਲੱਗ ਗਿਆ ਕਿ ਇਹਦੇ ਕੋਲ ਕੁਝ ਹੈ ਵੀ ਨਹੀਂ ਹੈ, ਮੇਰੀਆਂ ਦੁਸ਼ਮਣੀਆਂ ਵੀ ਚੱਲਦੀਆਂ ਜੀ, ਕਿ ਮੇਰੇ ਤੇ ਕੋਈ ਹਮਲਾ ਨਾ ਹੋ ਜਾਵੇ। ਮੈਂਨੇ ਇਹਨਾਂ ਦੇ ਸ਼ਿਮਲੇ ਵਾਲੇ ਕੰਟੈਕਟ ਜਿਹੜੇ ਆਨਲਾਈਨ ਨੰਬਰ ਹੁੰਦਾ ਉਹਦੇ ਤੇ ਵੀ ਕਿਹਾ ਜੀ, ਮੈਂ ਕਿਹਾ ਸਾਰਾ ਕੁਝ ਤੁਸੀਂ ਅਨਾਉਂਸ ਕਰ ਚੁੱਕੇ, ਮੇਰੀ ਇੰਨੀ ਦੁਸ਼ਮਣੀ ਹੈ ਜੀ ਪੰਜਾਬ ਦੇ ਵਿੱਚ ਵੀ, ਤੇ ਮੇਰਾ ਕੋਈ ਊਂ ਨਾ ਨੁਕਸਾਨ ਹੋ ਜਾਵੇ ਤੇ ਮੇਰੀ ਕੋਈ ਹੈਲਪ ਕਰ ਦਿਓ, ਕਿਉਂਕਿ ਪਹਿਲਾਂ ਵੀ ਮੇਰੇ ਤੇ ਜਾਨਲੇਵਾ ਹਮਲੇ ਹੋਏ ਵੇ ਆ ਜੀ। ਉਹਨਾਂ ਨੇ ਕੋਈ ਮਦਦ ਨਹੀਂ ਕਰੀ। ਰਾਤ ਨੂੰ 1 ਵਜੇ ਤੱਕ ਵੀ ਮੈਂ ਥਾਣੇ 'ਚ ਬੈਠਾ ਰਿਹਾ, ਪੁਲਿਸ ਵਾਲੇ ਬੈਠੇ ਹੱਸਦੇ ਰਹੇ ਔਰ ਮੇਰੀ ਨਾ ਕੋਈ ਹੈਲਪ ਕਰੀ। ਔਰ ਮੇਰੀ ਜਿਹੜੀ ਲਿਖਤੀ ਐਪਲੀਕੇਸ਼ਨ ਸੀਗੀ, ਮੈਨੂੰ ਰਾਤ ਨੂੰ 1 ਵਜੇ ਕਹਿੰਦੇ ਬਾਹਰੋਂ ਫੋਟੋ ਸਟੇਟ ਕਰਾ ਕੇ ਲਿਆ, ਤੈਨੂੰ ਤਾਂ ਰਿਸੀਵਿੰਗ ਦਊਂਗੇ। ਚਲੋ ਹੱਸਦੇ ਰਹੇ, ਮਜ਼ਾਕ ਮਜ਼ੂਕ ਉਡਾਉਂਦੇ ਰਹੇ। ਰਾਤ ਨੂੰ ਫਿਰ ਮੈਂ ਤੰਗ ਤੁੰਗ ਹੋ ਗਿਆ ਤੇ ਰਾਤ ਨੂੰ 3 ਵਜੇ ਮੈਂ ਹਿਮਾਚਲ ਨਾਲਾਗੜ੍ਹ ਤੋਂ ਜੀ ਚੰਡੀਗੜ੍ਹ ਨੂੰ ਆ ਗਿਆ। ਚਲੋ ਉਹ ਹੋਇਆ ਜੀ। ਹੁਣ ਅੱਜ 2-3 ਦਿਨ ਪਹਿਲਾਂ ਤੋਂ ਜੀ, 2 ਦਿਨ ਹੋ ਗਏ ਜੀ ਅੱਜ, ਪੰਜਾਬ ਪੁਲਿਸ ਵਾਲੇ ਆਲੇ ਦੁਆਲੇ ਕਹਿੰਦੇ ਫਿਰਦੇ ਆ ਜੀ ਕਿ ਇਹਦੇ ਕੋਲ ਅਸਲੇ ਆ, ਅਸੀਂ ਉਹਦਾ ਨੁਕਸਾਨ ਕਰਨਾ, ਕਿ ਅਸੀਂ ਉਹਦੇ ਤੇ ਮੁਕੱਦਮਾ ਦੇਣਾ, ਸਾਨੂੰ ਉਹਨੂੰ ਫੜਾਓ, ਅਮਨਦੀਪ ਸਿੰਘ ਨੂੰ ਜੀ। ਇਹ ਸਾਰਾ ਕੁਝ ਜੀ ਜਿਹੜਾ ਹੋ ਰਿਹਾ, ਨਾ ਤਾਂ ਮੇਰੇ ਕੋਲ ਕੋਈ ਅਸਲਾ ਏ। ਪਿਛਲੇ 5-6 ਸਾਲ ਤੋਂ ਮੈਂ ਰਹਿੰਦਾ ਤਾਂ ਮੈਂ ਆਊਟ ਆਫ ਸਟੇਟਾਂ 'ਚ ਧੱਕੇ ਧੁੱਕੇ ਖਾਂਦਾ ਜੀ। ਚਲੋ ਉਰੇ ਵੀ ਮੈਂ ਆਉਂਦਾ ਜਾਂਦਾ, ਨਾ ਤਾਂ ਮੇਰੇ ਕੋਲ ਕੋਈ 2 ਨੰਬਰ ਦਾ ਅਸਲਾ ਜੀ, ਨਾ ਮੈਂ ਕੋਈ 2 ਨੰਬਰ ਦਾ ਕੰਮ ਕਰਿਆ। ਮੈਂ ਉਸ ਦਿਨ ਵੀ ਜਿਸ ਦਿਨ ਮੇਰੀ ਤਲਾਸ਼ੀ ਹੋਈ ਆ, ਮੈਂ ਕਿਹਾ ਜੀ ਤੁਹਾਡੇ ਕੋਲ ਸਾਰੇ ਟੈਕਨੀਕਲ ਸੋਰਸ ਆ, ਤੁਸੀਂ ਫੋਨ ਟਰੈਕ ਕਰ ਲਓ ਮੇਰਾ, 10 ਦਿਨ ਮੈਨੂੰ ਆਪਣੇ ਕੋਲ ਰੱਖ ਲਓ, ਜਿੱਥੇ ਮੈਂ ਰਹਿੰਦਾ ਹਰ ਜਗ੍ਹਾ ਤਕਰੀਬਨ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਜੀ। ਮੈਂ ਕਿਹਾ ਉਹ ਚੀਜ਼ਾਂ ਚੈੱਕ ਕਰ ਲਓ, ਜੇ ਤੁਹਾਨੂੰ ਲੱਗਦਾ ਮੈਂ ਕੋਈ ਗੱਲ 'ਚ ਗੁਨਾਹਗਾਰ ਆ ਜੀ ਤਾਂ ਮੈਨੂੰ ਸਜ਼ਾ ਦੇ ਦਿਓ। ਐਦਾਂ ਰੋਜ਼-ਰੋਜ਼ ਜਲੀਲ ਕਰਦਾ ਤੁਸੀਂ, ਕਦੀ ਟਰੱਕ ਰੋਕ ਲਏ, ਕਦੀ ਮੈਨੂੰ ਰੋਕ ਲਿਆ। ਤੇ ਪਤਾ ਤਾਂ ਮੈਂ ਕਿਹਾ ਮੈਨੂੰ ਵੀ ਹੈਗਾ ਜੀ ਪਿੱਛੇ ਤੁਹਾਨੂੰ ਕੌਣ ਬੰਦਾ, ਕਿਉਂ ਚੱਲ ਰਹੀ ਹੈ ਸਾਰੀ ਚਾਲ। ਪਰ ਚਲੋ ਉਦੋਂ ਉਹਨਾਂ ਨੇ ਵੀ ਕੋਈ ਨਹੀਂ, ਪੁਲਿਸ ਦੇ ਨਾਲ ਤੁਹਾਨੂੰ ਪਤਾ ਜ਼ਿਆਦਾ ਸਰਕਾਰੀ ਅਮਲਾ ਹੁੰਦਾ, ਕਿੰਨੀ ਕੁ ਬੰਦਾ, ਇਕੱਲਾ ਬੰਦਾ ਬਹਿਸ ਕਰੇ, ਆਲੇ ਦੁਆਲੇ ਦੇ ਲੋਕ ਬਹੁਤੀ ਮਦਦ ਨਹੀਂ ਕਰਦੇ। ਹੁਣ ਪੰਜਾਬ ਪੁਲਿਸ ਮੇਰੇ ਮਗਰ ਪੈ ਗਈ ਵੀ ਜੀ। ਪਹਿਲਾਂ ਵੀ ਮੈਂ ਇਹੀ ਕੁਝ ਝੱਲਦਾ ਰਿਹਾ, ਮੇਰੇ ਤੇ ਝੂਠੇ ਮੁਕੱਦਮੇ ਹੁੰਦੇ ਰਹੇ, ਮੇਰੇ ਤੇ ਐਂਟੀ ਪਾਰਟੀਆਂ ਨਾਲ ਆਪਣੇ ਚੇਲੇ ਵਲ ਕੇ ਤਿਆਰ ਕਰਕੇ ਪੁਲਿਸ ਅਫਸਰ ਜਿਹੜੇ ਮੇਰੇ ਐਂਟੀ ਹੈ ਜੀ, ਉਹ ਮੇਰੇ ਤੇ ਹਮਲੇ ਵੀ ਕਰਾਉਂਦੇ ਰਹੇ ਜੀ। ਚਲੋ ਨਾ ਸਾਰਾ ਕੁਝ ਪਤਾ ਹੀ ਹੈ ਜੀ ਸਾਰੇ ਕੁਝ ਸਰਕਾਰਾਂ ਨੂੰ, ਪਹਿਲਾਂ ਵੀ ਮੈਂ ਦਿੰਦਾ ਰਿਹਾ, ਪਿਛਲੇ 15-16 ਸਾਲ ਤੋਂ ਇਹ ਸਾਰਾ ਕੁਝ ਚੱਲਦਾ ਰਿਹਾ। ਹੁਣ ਵੀ ਬਾਈ ਜੀ ਆ ਮੈਂ ਐਪਲੀਕੇਸ਼ਨਾਂ ਤਿਆਰ ਕਰੀਆਂ ਵੀਆਂ। ਅੱਜ ਦੀਵਾਲੀ ਦਾ ਤਿਉਹਾਰ ਆ, ਲੋਕ ਆਪਣੇ ਘਰਾਂ 'ਚ ਬੈਠੇ, ਨਾ ਤਾਂ ਮੈਂ ਡਰਦਾ ਮਾਰਾ ਆਪਣੇ ਘਰ ਜਾਣ ਜੋਗਾ ਜੀ, ਵੀ ਆ ਮੈਨੂੰ ਚੱਕ ਨਾ ਲੈਣ ਜਾਂ ਮੇਰੇ ਪਰ ਉਦਾਂ ਕਿਸੇ ਹੋਰ ਬੰਦੇ ਤੋਂ, ਪ੍ਰਾਈਵੇਟ ਬੰਦੇ ਤੋਂ, ਕਿਸੇ ਹੋਰ ਗੈਂਗਸਟਰ ਤੋਂ ਹਮਲਾ ਨਾ ਕਰਾ ਦੇਣ। ਆਹ ਚਿੱਠੀ ਹੈ ਜੀ, ਇਹ ਮੈਂ ਰਾਸ਼ਟਰਪਤੀ ਸਾਹਿਬ ਨੂੰ ਲਿਖੀ ਵੀ ਆ, ਆਹ ਮੈਂ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਲਿਖੀ ਵੀ ਹੈ ਜੀ, ਇਹਦੇ 'ਚ ਸਾਰਾ ਕੁਝ ਦੱਸਿਆ ਗਿਆ ਜੀ। ਇਹ ਮੈਂ 19 ਤਰੀਕ ਨੂੰ ਲਿਖੀ ਵੀ ਹੈ ਜੀ, 19/10/2025 ਨੂੰ, 19/10/2025 ਨੂੰ ਜੀ। ਹੁਣ ਅੱਜ ਛੁੱਟੀ ਦਾ ਦਿਨ ਆ ਜੀ, ਨਾ ਤਾਂ ਮੈਂ ਇਹਨੂੰ ਸਪੀਡ ਪੋਸਟ ਕਰਾ ਸਕਦਾ। ਚਲੋ ਮੈਂ ਮੇਲਾਂ ਕਰਦਾ ਜੀ, ਜਿੰਨੀ ਕੁ ਮੈਨੂੰ ਜਾਣਕਾਰੀ ਆ। ਇਹ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਲਿਖੀ ਵੀ ਹੈ ਜੀ। ਹੋਰ ਵੀ ਹੈ ਜੀ ਵਿੱਚ ਕੁਝ ਐਸਐਸਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਲਿਖੀ ਵੀ ਹੈ ਜੀ। ਆ ਗਵਰਨਰ ਸਾਹਿਬ ਨੂੰ ਲਿਖੀ ਵੀ ਹੈ ਜੀ। ਹੋਰ ਵੀ ਹੈ ਜੀ, ਇੱਕ ਚੀਫ ਜਸਟਿਸ ਸਾਹਿਬ ਨੂੰ ਵੀ ਲਿਖੀ ਹਾਈ ਕੋਰਟ ਜੀ। ਚਲੋ ਜੋ ਕੁਝ ਵੀ ਜਿੰਨੇ ਜੋਗਾ ਮੈਂ ਹੈਗਾ, ਐਸਐਸਪੀ ਸਾਹਿਬ ਰੋਪੜ ਨੂੰ ਵੀ ਲਿਖੀ ਵੀ ਹੈ ਜੀ। ਬਾਕੀ ਐਸਪੀ ਬੱਦੀ ਨੂੰ ਵੀ ਮੈਂ ਇੱਕ ਲੈਟਰ ਭੇਜਿਆ ਵਾ ਜੀ, ਪਰ ਉਹ ਮੈਨੂੰ ਲੱਗਦਾ ਉਹਨਾਂ ਕੋਲ ਪੁੱਜਿਆ ਨਹੀਂ, ਸ਼ਾਇਦ ਮੈਂ ਵੀ ਸਹੀ ਤਰੀਕੇ ਨਾਲ ਪਰ ਪੁਜਾ ਦੇਣਾ ਜੀ। ਮੈਂ ਨਾਲਾਗੜ੍ਹ ਪੁਲਿਸ ਸਟੇਸ਼ਨ 'ਚ ਤਾਂ ਦਿੱਤੀ ਵੀ ਹੈ ਜੀ। ਅੱਜ ਵੀ ਮੈਨੂੰ ਇਹ ਡਰ ਆ ਜੀ, ਦੇਖੋ ਪਹਿਲਾਂ ਵੀ ਮੇਰੇ ਨਾਲ ਬਹੁਤ ਕੁਝ ਹੋਇਆ, ਪਹਿਲਾਂ ਮੇਰੇ ਤੇ ਜਾਨਲੇਵਾ ਹਮਲੇ ਵੀ ਹੋਏ। ਦੇਖੋ ਮੇਰਾ ਪੰਜਾਬ ਪੁਲਿਸ ਤੇ ਹਿਮਾਚਲ ਪੁਲਿਸ, ਹੋ ਸਕਦਾ ਅਦਰ ਸਟੇਟਾਂ ਦੀ ਪੁਲਿਸ ਨਾਲ ਵੀ ਇਹਨਾਂ ਨੇ ਕੰਟੈਕਟ ਕਰਿਆ ਹੋਵੇ, ਮੇਰਾ ਝੂਠਾ ਪੁਲਿਸ ਮੁਕਾਬਲਾ ਵੀ ਬਣਾ ਸਕਦੇ ਆ ਜੀ, ਇਹ ਮਾਰ ਵੀ ਸਕਦੇ ਆ ਜੀ ਮੈਨੂੰ, ਔਰ ਮੇਰੇ ਤੇ ਕੋਈ ਵੀ ਨਸ਼ੇ ਦਾ ਝੂਠਾ ਪਰਚਾ ਵੀ ਪਾ ਸਕਦੇ ਆ, ਅਸਲੇ ਦਾ ਪਾ ਦੇਣ, ਨਸ਼ੇ ਦਾ ਪਾ ਦੇਣ। ਇਹਨਾਂ ਦਾ ਮੇਨ ਮੋਟਿਵ ਅਸਲ ਇਹ ਹੈ ਕਿ ਜਿਹੜਾ ਕੰਮਕਾਰ ਕਰਦਾ ਇਹਦੀ ਤਰੱਕੀ ਰੋਕ ਦਈਏ, ਜਾਂ ਜੋ ਵੀ ਹੁੰਦਾ ਜਿਹੜੇ ਬੰਦੇ ਨੇ ਮਾੜਾ ਕਰਿਆ ਬੰਦਾ, ਮੇਰਾ ਪਹਿਲਾਂ ਹੀ ਬਹੁਤ ਮਾੜਾ ਹੋਇਆ ਵਾ ਜੀ, ਉਹਨਾਂ ਨੂੰ ਆਪਣਾ ਡਰ ਵੀ ਹੁੰਦਾ ਕਿ ਹਾਂ ਸਾਡਾ ਨਾ ਮਾੜਾ ਕਰਦੇ, ਪਰ ਇਦਾਂ ਦੀ ਮੇਰੀ ਕੋਈ ਮਨਸ਼ਾ ਨਹੀਂ ਹੈਗੀ। ਰੂਟੀਨ 'ਚ ਮੈਂ ਕੰਮ ਕਰਦਾ ਔਰ ਹਮੇਸ਼ਾ ਮੈਂ ਜ਼ਿਆਦਾਤਰ ਸੀਸੀਟੀਵੀ ਕੈਮਰੇ 'ਚ ਵੀ ਰਹਿੰਦਾ ਜੀ, ਸ਼ਾਇਦ ਮੈਂ ਆਪਣੇ ਕਾਰ 'ਚ ਵੀ ਲਵਾ ਲੈਣਾ। ਸੋ ਮੇਰੀ ਬੇਨਤੀ ਹੈ ਜੀ, ਅੱਜ 19/10/2025 ਆ, ਮੈਂ ਪੰਜਾਬ 'ਚ ਹਲੇ ਐਂਟਰ ਹੋਇਆ, ਮੈਨੂੰ ਇਹ ਹੈ ਕਿ ਪੁਲਿਸ ਨਾ ਮੈਨੂੰ ਮਾਰ ਦੇਵੇ, ਨਾ ਮੇਰੇ ਤੇ ਝੂਠਾ ਪਰਚਾ ਪਾ ਦੇਵੇ। ਇੰਨੀਆਂ ਚਿੱਠੀਆਂ ਲਿਖੀਆਂ ਵੀ, ਅੱਜ ਮੈਂ 17 ਸੈਕਟਰ ਵੀ ਘੁੰਮ ਕੇ ਆਇਆ ਜੀ, ਪੋਸਟ ਆਫਿਸ ਬੰਦ ਆ। ਮੈਂ ਹੋਰ ਵੀ ਆਲੇ ਦੁਆਲੇ ਯੂਨੀਵਰਸਿਟੀ 'ਚ ਵੀ ਜਾ ਕੇ ਆਇਆ ਕਿ ਕਿਤੋਂ ਮੇਰੀ ਫੈਕਸਾਂ ਹੋ ਜਾਣ ਜਾਂ ਮੇਲਾਂ ਹੋ ਜਾਣ। ਚਲੋ ਮੇਲ ਮੈਂ ਕਰਨ ਦੀ ਟਰਾਈ ਕਰਦਾ। ਇਹ ਸਾਰੇ ਲੈਟਰ ਮੇਰੇ ਕੋਲ ਪਏ ਆ ਜੀ, ਜੇ ਮੈਨੂੰ ਕੁਝ ਹੋ ਵੀ ਜਾਂਦਾ ਤੇ ਲੈਟਰ ਆਲੇ ਦੁਆਲੇ ਕਿਸੇ ਨਾ ਕਿਸੇ ਕੋਲ ਪਏ ਹੋਣਗੇ, ਲੈਟਰ ਪੁੱਜ ਜੂਗੇ ਤੇ ਮੈਨੂੰ ਇਨਸਾਫ ਦਵਾ ਦਿਓ। ਬਾਕੀ ਜਦੋਂ ਮੈਂ ਜਿਹਦਾ ਜੇ ਮੇਰੇ ਤੇ ਝੂਠਾ ਕੋਈ ਮੁਕੱਦਮਾ ਹੁੰਦਾ, ਮੈਂ ਇਸ ਗੱਲ ਤੋਂ ਨਹੀਂ ਡਰਦਾ ਜੀ, ਮੇਰੀ ਕੋਈ ਵੀ ਅੱਜ ਵੀ ਜਾਂਚ ਹੋ ਜਾਵੇ, ਕੱਲ੍ਹ ਨੂੰ ਵੀ ਹੋ ਜਾਵੇ। ਮੈਂ ਉਦਣ ਵੀ ਉਹਨਾਂ ਨੂੰ ਇਹੀ ਕਿਹਾ ਕਿ ਮੈਨੂੰ ਹੁਣ ਤੁਸੀਂ ਲੋਕਾਂ ਸਾਹਮਣੇ ਜਲੀਲ ਕਰਕੇ ਛੱਡ ਕੇ ਚੱਲੇ ਯਾਰ, ਇਲੀਗਲ ਤੌਰ ਤੇ ਤਲਾਸ਼ੀ ਕਰਕੇ ਚੱਲੇ ਆ ਜੀ, ਤੁਸੀਂ ਮੇਰੀ ਚੰਗੀ ਤਰ੍ਹਾਂ ਜਾਂਚ ਕਰ ਲਓ। ਹੁਣ ਮੈਨੂੰ ਬਿਠਾ ਲਓ, 2 ਘੰਟੇ ਬਿਠਾ ਲਓ, ਇੱਕ ਦਿਨ ਸਾਰਾ ਕੁਝ ਨਿਬੇੜਤਾ ਦੋ, ਰੋਜ਼-ਰੋਜ਼ ਰੋਕਣਾ, ਰੋਜ਼-ਰੋਜ਼ ਜਲੀਲ ਕਰਨਾ, ਉਹ ਬਹੁਤ ਮਾੜੀ ਗੱਲ ਹੈ ਜੀ। ਹੁਣ ਆ ਪੰਜਾਬ ਵਾਲੇ ਮਗਰ ਪਏ ਵੇ ਆ ਜੀ, ਔਰ ਪਿੱਛੋਂ ਸਾਰੇ ਮੇਰੀ ਵਿਰੋਧੀ ਪਾਰਟੀ ਤੋਂ ਕੋਈ ਪੈਸੇ ਲੈ ਕੇ, ਔਰ ਹਰ ਇੱਕ ਨਵਾਂ ਅਫਸਰ ਆ ਜਾਂਦਾ। ਸਾਡੀ ਪੁਲਿਸ ਇੰਨੀ ਸਖਤੀ ਹੋ ਚੁੱਕੀ ਆ, ਮੈਂ ਅੱਜ ਦੇਸ਼ ਦੀ ਉਹ ਕਹੂੰਗਾ, ਕਿਸੇ ਸਟੇਟ ਦੇ ਨਹੀਂ ਕਹੂੰਗਾ, ਕਿ ਕਿਸੇ ਵੀ ਪੁਲਿਸ ਵਾਲੇ ਨੂੰ ਪੈਸੇ ਲੱਖ, 20,000, 50,000 ਦੇ ਕੇ ਕਿਸੇ ਤੇ ਵੀ ਝੂਠਾ ਮੁਕੱਦਮਾ ਕਰਾ ਦਿਓ, ਕਿਸੇ ਨੂੰ ਜਲੀਲ ਕਰਾ ਦਿਓ, ਕਿਸੇ ਦੀਆਂ ਪਰਸਨਲ ਚੀਜ਼ਾਂ ਚੈੱਕ ਕਰੀ ਜਾਓ, ਕੱਪੜੇ ਫਰੋਲ ਦਿਓ ਔਰ ਕਿਸੇ ਨੂੰ ਵੀ ਮਰਵਾ ਦਿਓ। ਹੁਣ ਇਹ ਸਭ ਕੁਝ ਹੋ ਗਿਆ ਵਾ। ਕੋਰਟਾਂ ਤੇ ਚਲੋ ਉਮੀਦ ਆ, ਹੁਣ ਮੈਂ ਪੰਜਾਬ ਹਰਿਆਣਾ ਹਾਈ ਕੋਰਟ ਵੀ ਜਾਊਂਗਾ, ਹਿਮਾਚਲ ਕੋਰਟ ਵੀ ਜਾਊਂਗਾ ਕਿ ਮੇਰਾ ਹੱਲ ਕਰੋ ਜੀ ਕੋਈ। ਕਿੰਨੀ ਕੁ ਦੇਰ ਜਲੀਲ ਹੁੰਦਾ ਰਹੂੰਗਾ? ਅੱਜ 14 ਸਾਲ ਹੋ ਗਏ ਜੀ ਮੇਰੇ ਘਰ ਨੂੰ ਜਿੰਦਾ ਲੱਗਿਆ ਵਾ ਜੀ।
ਆਲੇ ਦੁਆਲੇ ਬਾਹਰ ਰਹਿੰਦਾ, ਉਹ ਵੀ ਇਸ ਕਰਕੇ ਕਿ ਮੈਂ ਜ਼ਿੰਦਗੀ ਜੀਣਾ ਚਾਹੁੰਦਾ। ਲੜਨਾ ਬਹੁਤ ਸੌਖਾ, ਬੰਦਾ ਲੜ ਸਕਦਾ, ਪਰ ਅੰਦਰੋਂ ਆਪਣਾ ਮਨ ਨਹੀਂ ਕਰਦਾ। ਜ਼ਿੰਦਗੀ ਜੀਣਾ ਚਾਹੁੰਦੇ ਜੀ ਆਪਾਂ। ਬਹੁਤ ਸਮਝੌਤੇ ਕਰੇ, ਅੱਜ ਤੋਂ 10 ਸਾਲ, 15 ਸਾਲ ਪਹਿਲਾਂ ਵੀ ਸਮਝੌਤਾ, ਉਹ ਤੋਂ ਬਾਅਦ ਸਮਝੌਤਾ, ਫਿਰ ਆਹ ਸਾਰੇ ਸਮਝੌਤੇ ਹੀ ਸਮਝੌਤੇ ਚੱਲਦੇ ਆ। ਅੱਜ ਵੀ ਸਮਝੌਤੇ ਹੀ ਕਰਕੇ ਆਪਾਂ ਜੀ ਰਹੇ ਹਾਂ। ਨਹੀਂ, ਇਹਨਾਂ ਨੇ ਕਿੱਦਾਂ ਦੇ ਹਾਲਾਤ ਬਣਾਏ ਵੇ ਆ ਜੀ, ਐਦਾਂ ਦੇ ਬਹੁਤ ਨੌਜਵਾਨਾਂ ਦੇ, ਮੇਰੇ ਵਰਗਿਆਂ ਦੇ। ਚਲੋ ਮੈਂ ਤਾਂ ਚੁੱਪਚਾਪ ਬਹਿ ਗਿਆ ਜ਼ਿੰਦਗੀ ਸਮਝੌਤਾ, ਕੁਝ ਬੱਚੇ ਸਮਝੌਤਾ ਨਹੀਂ ਕਰਦੇ, ਫਿਰ ਘਰੋਂ ਬੇਘਰ ਹੋ ਜਾਂਦੇ ਆ, ਫਿਰ ਉਹ ਗੈਂਗਸਟਰ ਬਣ ਜਾਂਦੇ ਆ ਜੀ। ਫਿਰ ਇਹ ਉਹਨਾਂ ਦੇ ਨਾਲ ਦੇ ਦੋਸਤਾਂ ਨੂੰ ਪੱਟ ਕੇ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੰਦੇ ਜੀ ਉਹਨਾਂ ਨੂੰ। ਪਰ ਇਹ ਨਹੀਂ ਇਹ ਸੋਚਦੇ ਕਿਸ ਦਾ ਬੱਚਾ ਏ, ਠੀਕ ਆ। ਉਹੀ ਬੱਚੇ ਜਿਹੜੇ ਅੱਜ ਜਿਨ੍ਹਾਂ ਨੇ ਦੇਸ਼ ਦੀ ਤਰੱਕੀ ਦਾ ਹਿੱਸਾ ਬਣਨਾ। ਅੱਜ ਵੀ ਮੈਂ ਟੈਕਸ ਪੇ ਕਰ ਰਿਹਾ ਜੀ, ਮੈਂ ਕੰਮ ਕਰਦਾ ਜੀ ਆਪਣਾ, ਅੱਜ ਮੈਂ ਟੈਕਸ ਪੇ ਕਰਦਾ ਜੀ ਸਾਰਾ ਕੁਝ। ਅੱਗੇ ਵੀ ਮੈਂ ਬਹੁਤ ਕੁਝ ਚਾਹੁੰਦਾ ਕਿ ਮੈਂ ਕੰਮ ਕਰਾਂ ਤੇ ਮੈਂ ਵੱਧ ਤੋਂ ਵੱਧ ਟੈਕਸ ਪੇ ਕਰਾਂ, ਆਪਣੇ ਸਰਕਾਰ ਦੀ, ਆਪਣੇ ਦੇਸ਼ ਦੀ ਤਰੱਕੀ ਦਾ ਹਿੱਸੇਦਾਰ ਬਣਾਂ। ਪਰ ਉਹ ਇਹ ਚੀਜ਼ਾਂ ਨੂੰ ਆਪਣੀ ਕਰਪਸ਼ਨ ਨਾਲ ਜੋੜਨਾ ਚਾਹੁੰਦੇ ਆ ਕਿ ਅਸੀਂ ਕਰਪਸ਼ਨ ਇਹ ਕਰੀਏ, ਜ਼ਿੰਦਗੀ 'ਚ ਹੋਰ ਬੰਦਾ ਕੋਈ ਕਾਰੋਬਾਰ ਜਾਂ ਤਰੱਕੀ ਕਰੇ ਨਾ ਸਕੇ। ਸੋ ਮੇਰੀ ਬੇਨਤੀ ਹੈ ਜੀ, ਮੈਨੂੰ ਇਨਸਾਫ ਦਿਵਾਇਓ ਕਿ ਮੇਰੇ ਤੇ ਹੁਣ ਵੀ ਅੱਜ 19/10/2025 ਟਾਈਮ ਹੋਇਆ ਵਾ ਕਰੀਬ ਜੀ 1:30 ਤੋਂ 1:45 ਵਜੇ ਵੇ ਆ ਜੀ। ਮੈਂ ਬਿਲਕੁਲ ਚੰਡੀਗੜ੍ਹ ਤੋਂ ਪੰਜਾਬ ਵਾਲੀ ਹੱਦ ਤੇ ਖੜਾ, ਪੰਜਾਬ ਚੱਲਿਆ। ਅੱਜ ਦੀਵਾਲੀ ਦਾ ਤਿਉਹਾਰ ਆ ਜੀ, ਮੇਰਾ ਮਨ ਕਰਦਾ ਮੈਂ ਆਪਣੀ ਫੈਮਿਲੀ ਮੌਮ ਡੈਡ ਨਾਲ ਮਨਾਵਾਂ ਜੀ। ਹਿਮਾਚਲ ਬਾਰਡਰ ਤੇ ਹੀ ਮੇਰਾ ਘਰ ਆ, ਰੋਪੜ ਹੀ ਮੇਰਾ ਘਰ। ਮੈਂ ਆਪਣੇ ਮੌਮ ਡੈਡ ਕੋਲ ਨਾਲਾਗੜ੍ਹ ਚੱਲਿਆ, ਪਰ ਮੇਰਾ ਕੋਈ ਮੈਨੂੰ ਬਾਰ-ਬਾਰ ਬੁਲਾ ਰਹੇ ਆ, ਪਰ ਮੇਰਾ ਅੱਜ ਵੀ ਡਰਦਾ, ਮੇਰਾ ਜਾਣ ਦਾ ਮਨ ਨਹੀਂ ਆ। ਤੇ ਬੰਦੇ ਨੂੰ ਜਦੋਂ ਨੁਕਸਾਨ ਹੋ ਜਾਂਦਾ, ਬੰਦਾ ਬਾਅਦ ਚ ਸੋਚਦਾ ਕਿ ਆਪਾਂ ਇੱਕ ਦਿਨ ਟਾਲ ਦਿੰਦੇ, ਸ਼ਾਇਦ ਬਚੇ ਜਾਂਦੇ। ਪਰ ਫਿਰ ਵੀ ਦੀਵਾਲੀ ਦਾ ਤਿਉਹਾਰ ਆ ਜੀ, ਮੈਂ ਘਰ ਜਾਣਾ ਮੇਰਾ ਜ਼ਰੂਰੀ ਵੀ ਆ, ਆਪਣਾ ਕੰਮ ਧੰਦਾ ਵੀ ਦੇਖਣਾ। ਮੇਰੀ ਇੱਕ ਇੱਕ ਗੱਡੀ ਦੀ 80-80 ਹਜ਼ਾਰ ਰੁਪਏ, 70-70 ਹਜ਼ਾਰ ਰੁਪਏ ਕਿਸ਼ਤ ਆ ਜੀ। ਜੇ ਮੈਂ ਸਾਰੀਆਂ ਚੀਜ਼ਾਂ ਛੱਡ ਕੇ ਆਲੇ ਦੁਆਲੇ ਦੂਰ ਸਟੇਟਾਂ 'ਚ ਫਿਰ ਲੁਕਦਾ ਫਿਰਾਂ ਮੈਂ, ਫਿਰ ਉਹੀ ਕਰਜ਼ਾ ਜੀ। ਫਿਰ ਇਹੀ ਚਾਹੁੰਦੇ ਆ ਜੀ ਕਿ ਗੱਡੀ ਵੀ ਫਾਈਨੈਂਸਰ ਚੱਕ ਲੈ ਜਾਣ, ਆਪ ਵੀ ਇਰੀਟੇਟ ਹੋ ਕੇ ਘਰੋਂ ਬੇਘਰ ਹੋਵੇ ਕੋਈ ਵੀ, ਕਿਸੇ ਵੀ ਚਾਹੇ ਜਾਂ ਬੰਦਾ ਟੁੱਟਿਆ ਵਾ ਹੁੰਦਾ, ਬੇਬਸ ਹੁੰਦਾ, ਤਾਂ ਕਿਸੇ ਨਾ ਕਿਸੇ ਚੀਜ਼ ਨਾਲ ਜੁੜ ਜਾਂਦਾ ਜੀ। ਫਿਰ ਉਹੀ ਇਹ ਚਾਹੁੰਦੇ ਜੀ ਘਰ ਤੋਂ ਬੇਘਰ ਹੋ ਕੇ ਜੀ। ਸੋ ਪਲੀਜ਼ ਜੇ ਮੈਨੂੰ ਕੁਝ ਹੁੰਦਾ ਹੈ ਤਾਂ ਮੇਰੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਔਰ ਸ਼ੇਅਰ ਕਰ ਦਿਓ। ਅਮਨਦੀਪ ਸਿੰਘ ਮੇਰਾ ਨਾਮ ਹੈ ਜੀ, ਅਮਨਦੀਪ ਟਰਾਂਸਪੋਰਟ ਕੰਪਨੀ, ਮੈਂ ਉਹਦਾ ਪ੍ਰੋਪਰਾਈਟਰ ਹਾਂ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।